ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰਿਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਸ ਨੇ ਸੋ ਥੈਟ ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ ਚੋਰੀ ਹੋ ਜਾਂਦੀ ਹੈ ਉਹਦੇ 'ਚ ਅਸੀਂ ਪੂਰਾ ਉਤੇ ਫੋਕਸ ਰੱਖੀਦਾ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਹਾਂ ਜਿੱਚ 100 ਪਲੱਸ ਸਟੋਲਨ ਫੋਨਸ ਜਿਹੜੇ ਆ ਦਿੱਤੇ ਗਏ ਸੀ ਸੋ ਅੱਜ ਅਸੀਂ 153 153 ਲੌਸਟ ਫੋਨਸ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ ਇਹ ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ ਚਾਹੇ ਉਹ ਸਬਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਇਹ ਜਿਹੜੇ 50 ਮੋਬਾਈਲਸ ਸਬਡਿਵੀਜ਼ਨ ਈਸ ਦੀ ਟੀਮ ਨੇ ਕੀਤੀ ਹੈ ਸਾਡੇ ਉਹ ACP ਸਾਹਿਬ ਟਰਾਂਸਫਰ ਹੋ ਚੁੱਕੇ ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਇਸ ਤੇ 41 ਮੋਬਾਈਲਸ ਸਬਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਆ 33 ਮੋਬਾਈਲ ਸਬਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਆ 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ ਦੋ ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਆ ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਚ CSIR ਪੋਰਟਲ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਤੇ ਵੀ ਅਸੀਂ ਕੰਮ ਕਰਦੇ ਆਂ ਔਰ ਸਾਡੇ ਲੋਕ ਸੈਂਸਿਟਿਵਲੀ ਫੋਲੋ ਕਰਦੇ ਆਂ ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਆਪਣੇ ਫੋਕਸ ਏਰੀਆ ਬਣਾਉਨੇ ਆ ਤੇ ਉਹਦੇ ਉਹਨੂੰ ਫਾਲੋ ਅਪ ਕਰੀਦਾ ਆ 올 ਇੰਡੀਆ ਲੈਵਲ ਤੇ ਜਿਹੜੇ ਰਿਕਵਰੀਜ਼ ਹੋਈਆਂ ਐ ਮੋਬਾਈਲਜ਼ ਦੀਆਂ ਐ ਹਰਿਆਣਾ ਯੂਪੀ ਰਾਜਸਥਾਨ ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਜਿਹੜੇ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਸ ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਆਂ ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਸ ਅੱਜ ਰਿਕਵਰ ਕਰਕੇ ਅਸੀਂ ਉਹ ਸਪੋਰਟਦਾਰੀ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਇਹਦੇ ਚ 2 ਵੀਲਰਸ ਹੈਗੇ 115 ਜਿਹਦੇ 23 ਐਕਟਿਵਾ ਨੇ ਤੇ 92 92 ਮੋਟਰਸਾਈਕਲ ਨੇ ਜੋ ਵਕਫ ਵਕ ਸਾਡੇ ਥਾਣੇ ਤੋਂ ਚੋਰੀ ਹੋਏ ਸੀ ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਵਾਂਗੇ ਇਸ ਤੋਂ ਇਲਾਵਾ ਇਹਦੇ 4 ਵੀਲਰ ਵੀ ਦੋ ਨੇ ਇੱਕ Thar ਹੈ ਇੱਕ Honda City ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਸਾਡੇ ਡੀਸੀਪੀ ਆਲਮ ਵਿਜੇ ਜੀ ਮੈਡਮ ਪਰਵਿੰਦਰ ਤੇ ਸੁਪਿੰਦਰ ਸਾਡੇ ਏਸੀਪੀ ਸਾਈਬਰ ਰਾਜਵੀਰ ਸਾਡੇ ਐਸਐਚਓ ਸਾਈਬਰ ਤੇ ਸਾਰੇ ਸਬਡਿਵੀਜ਼ਨ ਤੇ ਐਸਐਚਓਜ਼ ਨੂੰ ਦਿੱਲੀ ਮੁਬਾਰਕਵਾਹ ਕਿ ਜੇ ਕਿਉਂਕਿ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੀ ਹੁੰਦੀ ਹੈ ਉਹਦੇ ਸਾਡਾ ਡਾਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲੌਸ ਜਿਹੜਾ ਬੜਾ ਇਰਰੀਪੇਅਰਬਲ ਹੋ ਜਾਂਦਾ। ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ 'ਚ ਕਿਉਂ ਅਸੀਂ ਹੁਣੀ ਹੈਂਡਓਵਰ ਕਰ। ਸਰ ਜੀ ਇੰਨੀ ਵਿੱਚ ਬੜਾ ਕੋਵਰਟ ਵਾਲੀ ਕੋਪੀ ਹੈ। ਬਿਲਕੁਲ ਜੀ ਦੁਵਾਲੀ ਬੋਨੈਂਜ਼ਾ ਕਹਿ ਸਕਦੇ ਆ ਬਿਕਾਉਜ਼ ਕਿਸੇ ਦਾ ਸਟੋਲਨ ਵਹੀਕਲ ਵੀ ਉਨਾ ਹੀ ਇੰਪੋਰਟੈਂਟ ਹੈ ਜਿਹੜਾ ਆਦਮੀ ਰੋਜ਼ਮਰਰਾ ਕੰਮ ਕਰਦਾ ਹੈ ਤੇ ਉਹ ਮੋਟਰਸਾਈਕਲ ਚੋਰੀ ਹੋ ਜੇ ਉਹਦੇ ਵਾਸਤੇ ਵੀ ਮੋਬਾਈਲ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਬ੍ਰਿੰਗ ਅ ਸਮਾਈਲ ਔਨ ਦਾ ਫੇਸਸ ਆਫ ਦੀ ਪਬਲਿਕ ਹੁਣਾਂ ਚਿਹਰੇ ਤੇ ਮੁਸਕਰਾਟ ਲਿਆਉਣ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਕਿੰਨੀ ਅਫਸਰਾਈਜ਼ ਕਰਨਾ ਦਰਭਾਣਾਸਤੇ ਕੇਸ ਤੋਂ ਇਹ ਕਾਫੀ ਸਾਡੇ ਹਰੇਕ ਥਾਣੇ 'ਚ ਅਸੀਂ ਆਪਰੇਟਰ ਲਾਏ ਆ ਜੀ ਜਿਹੜੇ ਕਿ ਫਾਲੋ ਕਰਦੇ ਆ ਜਦੋਂ ਵੀ ਸਟੋਲਨ ਕੋਈ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ ਔਰ ਜਿਹੜਾ ਡਿਟੈਕਟਿਵ ਕੰਮ ਹੈ ਉਹ ਥਾਣੇ 'ੰਤੇ ਸੀਆਈਏ 'ਚ ਚੱਲਦਾ ਹੀ ਆ ਤੁਹਾਨੂੰ ਪਤਾ ਹੀ ਹੈ ਸੋ ਦੇ ਤਹਿਤ ਵਧੀਆ ਹੋਇਆ ਜੀ ਇਹ ਸੋ ਚੰਗੀਆਂ ਲਾਣ ਤੋਂ ਤੇ ਕੋਈ ਤੁਸ ਤੋਂ ਤਾਉ ਕਾਫੀ ਵੇਲੇ ਧਿਆਨ ਨਹੀਂ ਦਿੱਤਾ ਜਾਂਦਾ। ਉਹ ਕੇ ਇਹ ਇੱਕ ਤਾਂ ਵਾਈਫ ਨੂੰ ਲੱਭਣਾ ਤੇ ਇੱਕ ਵਾਸ ਹੈ ਤੁਸੀਂ ਨਸ਼ੇ ਦੇ ਕੋਲ ਜੁੱਤੀ ਚਲਾ ਰਹੇ ਹੋ। ਅ ਮੋਰਲ ਲਾਇਨ ਉਹ ਸਿਫਿਕੇਸ਼ਨ ਨੂੰ ਮਤਿਆਰ ਵੀ ਚੱਲ ਰਹੇ ਨੇ। ਇਹ ਇੱਕ ਹੋਰ ਬੰਦੇ ਨੂੰ ਸੈਨਸਫਾਈ ਕਰ ਲੈਣਾ। ਤੁਹਾਨੂੰ ਤਾਂ છોੜਾਂ ਤਾਂ ਤੁਹਾਨੂੰ ਹੋ ਰਿਹਾ। ਦੇਖੋ ਸਾਡੀ ਟੀਮ ਬੜੀ ਡੈਡੀਕੇਟਿਡ ਹੈ ਬੜੇ ਪੈਸ਼ਨ ਨਾਲ ਕੰਮ ਕਰਦੀ ਹੈ। ਔਰ ਸਾਨੂੰ ਜਿਹੜੀ ਹਮਦਰਦੀ ਵੀ ਹੈ ਤੇ ਦਰਦ ਵੀ ਹੈ ਪਬਲਿਕ ਦੇ ਜਿਹੜਾ ਲਾਸ ਹੁੰਦਾ ਅਰੈਸਟ ਕਿੰਨੀ ਮਹੀਨੇ ਅਰੈਸਟ ਕਿੰਨੀ ਕੋਈ ਅਰੈਸਟ ਕਾਫੀ ਡਿਫਰੈਂਟ ਕੇਸਾਂ ਚ ਹੈ ਉਹਦੇ ਚ ਹੋਈ ਹੈ ਮੋਬਾਈਲਾਂ ਦੇ ਵਿੱਚ ਤਾਂ ਕੋਈ ਅਰੈਸਟ ਨਹੀਂ ਹੈ ਜੀ ਤਾਂ ਲਾਸਟ ਮੋਬਾਈਲ ਸੀ ਜ਼ਿਆਦਾਤਰ ਜਿਹੜੇ ਮੋਟਰ ਵਹੀਕਲ ਚੋਰ ਨੇ ਮੇਰੇ ਖਿਆਲ ਚ 4 ਜਾਂ 5 ਗੈਂਗ ਅਸੀਂ ਫੜੇ ਵਕ ਵਕ ਟਾਈਮ ਤੇ ਸੋ ਅਸੀਂ ਇਹਨੂੰ ਅੱਜ ਇਕੱਠਾ ਕੀਤਾ ਤਾਂ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਇਹਨੇ 100 ਪਲੱਸ ਹੋ ਗਏ ਤੇ ਲੈਂਡਮਾਰਕ ਮੇਰੇ ਖਿਆਲ ਚ ਕਿਸੇ ਜ਼ਿਲ੍ਹੇ ਜਲਦੀ ਕਿਤੇ ਜਾਂ ਕਿਤੇ ਅਮਰਸਰ ਚ ਨਹੀਂ ਦਿੱਤੇ ਗਏ ਹੁਣੇ ਵਾਪਸ ਕੌਣ ਹੈ ਮੇਰੇ ਸੋਚੋ ਦੋਸਤਾਂ ਨੇ ਨਾ ਆਸਾ ਕਿ ਕਿਸ ਨੇ ਕਿ ਕਿਸ ਨੂੰ ਕਵਰ ਕੀਤਾ ਹੈ ਇਹ ਟੈਸ ਕਿਉਂ ਦਾ ਇਸ ਤਰਾ ਇਦਾਂ ਹੀ ਜੀ ਵਿਅਕਤੀ ਤੋਂ ਹੀ ਹੋਏ ਆ ਅੱਗੇ ਤੋਂ ਅੱਗੇ ਜਿੱਥੇ ਚੱਲੇ ਆ ਕੋਈ ਵੇਚੇ ਵੀ ਸੀਗੇ ਔਰ ਉਹ ਸਾਰੇ ਅਸੀਂ ਉਹਨੂੰ ਟਰੈਕ ਕਰਦੇ ਰਹਿੰਨੇ ਆ ਬਟ ਜ਼ਿਆਦਾਤਰ ਕੀ ਹੁੰਦਾ ਕਿ ਬੰਦਾ ਕੋਈ ਚੁੱਕ ਕੇ ਕਿਸੇ ਨੂੰ ਅੱਗੇ ਫੜਾ ਦਿੰਦਾ ਹੈ ਜਿਹੜੀ ਚੀਜ਼ ਮਿਲਦੀ ਹੈ ਕਿਸੇ ਟਰੈਵਲਿੰਗ ਦੇ ਵਿੱਚ ਵੀ ਹੈ ਔਰ ਬਾਹਲੇ ਸਟੇਟ ਤੋਂ ਉਹ ਬੰਦੇ ਦੀ ਇੰਟੈਂਸ਼ਨ ਕ੍ਰਿਮੀਨਲ ਹੋ ਹੀ ਜਾਂਦੀ ਹੈ ਜੀ ਲੋਕਾਂ ਨੂੰ ਕੀ ਕਰਨਾ ਚਾਹੀਦਾ ਜੇਕਰ ਦਾ ਚੋਰੀ ਹੋ ਜਾਂਦਾ ਜਾਂ ਨਿੱਕੇ ਦਰਮਿਆਨੇ ਦੇਖੋ ਅੱਜ ਕੱਲ ਤਾਂ ਸਭ ਤੋਂ ਬੈਸਟ ਹੈ ਕਿ ਟਰੈਕਰ ਲਾਉਣਾ ਚਾਹੀਦਾ ਹੈ ਆਪਣੀ ਮੋਟਰਸਾਈਕਲ ਤੇ ਤੇ ਉਸ ਦੇ ਵੀ ਸੋ ਦੈਟ ਸਾਡੇ ਕੋ ਕੋਈ ਜੀਪੀਐਸ ਜਾਂ ਕੋਈ ਇਦਾਂ ਦਾ ਸਿਸਟਮ ਹੋਵੇ ਮੈਂ ਤਾਂ ਸੋਚਦਾ ਕਿ ਕੰਪਨੀਆਂ ਨੂੰ ਵੀ ਇਹ ਗੱਲ ਇਨ ਬਿਲਟ ਹੋਣਾ ਚਾਹੀਦਾ ਹੈ ਸੋ ਦੈਟ ਸਾਡਾ ਜਿਹੜਾ ਨਾ ਹੀ ਚੋਰੀ ਹੋਵੇ ਕਿਉਂਕਿ ਕਾਰਾਂ ਦੇ ਵਿੱਚ ਹੁਣ ਤੁਸੀਂ ਦੇਖੋ ਕਿਡੀਆਂ ਸਫਿਸਟਿਕ ਗੱਡੀਆਂ ਹਨ ਉਹਨਾਂ ਦੀ ਚੋਰੀ ਤੇ ਸਨੇਚਿੰਗ ਬਹੁਤ ਘਟ ਗਈ ਹੈ ਇਸੇ ਚੱਕਰ ਕਿਉਂਕਿ GPS ਲੱਗੇ ਨੇ ਤੇ ਉਸ ਬੰਦਾ ਜ਼ਰੂਰਤ ਹੀ ਨਹੀਂ ਕਰਦਾ ਵੀ ਕੋਈ ਚੀਜ਼ ਨੂੰ ਚੋਰੀ ਕਰੇ ਜਾਂ ਸਨੈਚ ਕਰੇ ਨਹੀਂ ਮਾਲਕਤ ਸਾਰੇ ਸਾਡੇ ਕੋਲ ਆਨ ਰਿਕਾਰਡ ਹੈਗੇ ਜੀ ਕਿਉਂਕਿ ਪੋਰਟਲ ਵੀ ਬਣਿਆ ਹੋਇਆ ਔਰ CCTVNS ਦੇ ਵਿੱਚ ਤੇ ਸਾਈਬਰ ਦੇ ਵਿੱਚ ਬਹੁਤ ਜ਼ਿਆਦਾ ਮੋਡਰਨਾਈਜੇਸ਼ਨ ਹੋਈ ਹੈ ਤੁਸੀਂ ਇੱਕ ਕਲਿੱਕ ਦੇ ਉੱਤੇ ਸਾਰੇ ਇਨਫੋਰਮੇਸ਼ਨ ਨੇ 올 ਇੰਡੀਆ ਦੀ ਲੈ ਸਕਦੇ ਹੋ ਤਦੇ ਪੌਸਟਲ ਮੋਬਾਈਲ ਸਰ ਇਟਲ ਗਵਰ ਪਿਛਲੇ ਵੀ ਆ ਬੰਦੇ ਸੂ ਨੇ ਵੱਖ ਵੱਖਰੇ ਬਕਰੇ ਹਰਿਆਣਾ ਯੂਪੀ ਦਿੱਲੀ ਰਾਜਸਥਾਨ ਨਾਲ ਦੱਸਿਆ ਜੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਹ ਵਾਲੀ ਕਿਹੜਾ ਕੋਈ ਨਹੀਂ ਦੋង ਕੀ ਦਾ ਕਸਪਰ ਦੇ ਕੋਲ ਕਿਰੋ ਉਹ 3 ਗਰ ਰਿਪੋਰਟਰ ਪੌਂਪ ਕਰਦੇ ਨਹੀਂ ਸਾਡੇ ਕੋਲ ਤੂੰ ਤਾਂ ਤੂਫਰੀ ਹੈਗਾਗਾ ਉਹਦੇ ਵੀ ਕਿਹੜਾ ਕੁਝ ਕਰ ਸਕਦੇ ਨਹੀਂ ਕੋਈ ਗੱਲ ਨਹੀਂ ਜੇ ਬਿਲਕੁਲ ਸਾਨੂੰ ਲਾਸਟ ਫੋਨ ਦੀ ਜਰੂਰ ਲਿਖਾਉਣ ਅਸੀਂ ਜ਼ਿਆਦਾ ਵੀ ਆਰ ਨਾਟ ਵੈਰੀ ਸਟ੍ਰਿਕਟ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦੇ ਦੀ ਐਮੀ ਸਰਚ ਤੋਂ ਕਿ ਬੰਦੇ ਨੇ ਇਸ ਨੰਬਰ ਤੇ ਆ ਯੂਜ਼ ਕੀਤਾ ਹੈ ਕੋਜ਼ ਟੈਕਨੋਲੋਜੀ ਝੂਠ ਨਹੀਂ ਬੋਲਦੀ ਜੀ ਉਹ ਕਿ ਕਰਾਈਂ ਦਿਨ ਚੋਰੀ ਦੇ ਮੋਬਾਈਲਾਂ ਨੂੰ ਚੋਰੀ ਤੇ ਮੋਬਾਈਲ ਨਾਲ ਕਿੰਨੇ ਨਹੀਂ ਕਿਸੇ ਵੀ ਕੁਝ ਹੈਲਪ ਮਿਲਦੀ ਹੈ ਕਿਉਂਕਿ ਬਹੁਤ ਸਾਰੇ ਜਿਹਨੇ ਕ੍ਰਿਮਨਲ ਨੇ ਤੁਸੀਂ ਵੜਦੇ ਹੋ ਜਿਹਦੇ ਤੋਂ ਕਿ ਕੁਝ ਲਿਫ ਹੋ ਗਏ ਹਾਂ ਜੀ ਨਹੀਂ ਦੇਖੋ ਇਹਦਾ ਨਾ ਪ੍ਰੋਵੈਂਸ਼ਨ ਬਹੁਤ ਵੱਡੀ ਹੁੰਦੀ ਹੈ ਡਿਟੈਕਸ਼ਨ ਵੀ ਹੁੰਦੀ ਹੈ ਬਟ ਮੇਨ ਮੈਨੂੰ ਲੱਗਦਾ ਕਿ ਇਹਨਾਂ ਜਿਹੜੀ ਤਸੱਲੀ ਹੈ ਜਿਹੜਾ ਓਨਰ ਦੀ ਉਹ ਬੜੀ ਇੰਪੋਰਟੈਂਟ ਹੈ ਸਾਡੇ ਵਾਸਤੇ ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਥੈਂਕ ਯੂ ਜੀ ਉਹਨਾਂ ਨੂੰ ਕਹਿੰਦੇ ਆਂ ਆਪਾਂ ਗੱਲ ਉਹਦੇ ਬਾਰੇ